america ਦੀ ਸਰਕਾਰ ਦਾ ਤੇ ਇਹ ਆ ਜੀ, ਉਹ ਵੀ ਨਹੀਂ ਚਾਹੁੰਦੇ ਜ਼ਿਆਦਾ, ਕਿੰਨਿਆਂ ਕੁ ਨੂੰ ਰੱਖ ਲੈਣਗੇ ਉੱਥੇ? ਹਾਂਜੀ, ਉਥੋਂ Students ਮੈਨੂੰ ਲੱਗਦਾ ਪੈਸੇ ਦੇ ਦੇ ਕੇ ਬਾਰਡਰ ਕ੍ਰਾਸ ਕਰਕੇ ਆ ਰਹੇ america ਵਿੱਚ, ਉਹ ਵੀ ਉਹਨਾਂ ਨੂੰ ਪ੍ਰੋਬਲਮ ਆਉਣੀ ਆ। ਪੋਲੀਟੀਕਲ ਅਸਾਈਲਮ ਵੀ ਨਹੀਂ ਮਿਲ ਰਿਹਾ ਉਸ ਹਿਸਾਬ ਨਾਲ ਜਿੱਦਾਂ ਮਿਲਣਾ ਚਾਹੀਦਾ, ਥੋੜ੍ਹਾ ਮਿਲ ਰਿਹਾ, ਬਹੁਤ ਥੋੜ੍ਹਿਆਂ ਨੂੰ। ਤੇ ਇੰਨਾ ਖਰਚਾ ਕਰਕੇ ਨਾ ਉੱਥੇ ਤੁਹਾਨੂੰ ਕੰਮ ਮਿਲਣਾ ਨਾ ਕੁਛ ਹੋਰ, ਫਿਰ ਬੜੀ ਪ੍ਰੋਬਲਮ ਆ। ਜਾਂ ਤਾਂ ਕੋਈ ਬਹੁਤ ਤੁਹਾਡਾ ਖਾਸ ਕੋਈ ਹੈਗਾ ਸਾਂਭਣ ਵਾਲਾ ਤੇ ਕਿਸੇ ਦਾ ਕੰਮ ਚੱਲ ਸਕਦਾ, ਵੈਸੇ ਬਹੁਤ ਜ਼ਿਆਦਾ ਔਖਾ ਹੋ ਗਿਆ ਕੰਮ। ਭੱਜ ਕੇ ਦੇਖੋ ਗੁਜ਼ਾਰਾ ਨਹੀਂ ਹੋਣਾ, ਆਪਣਾ ਦੇਸ਼ ਆਪਣਾ ਹੀ ਹੈਗਾ। ਤੇ ਬਾਕੀ ਹੁਣ ਗੱਲ ਇਹ ਆ ਵੀ ਤੁਹਾਨੂੰ ਦਿਮਾਗ ਨਾਲ ਸੋਚ ਕੇ ਚੱਲੋ, ਆਪਣਾ ਕੈਲਕੂਲੇਟ ਕਰਕੇ ਵੀ ਮੈਂ ਜਾਊਂਗਾ ਤੇ ਕਿੱਦਾਂ ਕਿੱਦਾਂ ਦਾ ਪ੍ਰੋਬਲਮਸ ਆਉਣੀਆਂ, ਆਪਣੀ ਪੂਰਾ ਕਰਕੇ ਤੁਸੀਂ ਵਿਸ਼ੇ ਤੇ ਖੋਜ ਕਰਕੇ ਫਿਰ ਸਟੈਪ ਚੱਕੋ ਜਿਹੜਾ ਚੱਕਣਾ। ਕੱਲਾ ਭੇਡ ਚਾਲ ਚ ਨਾ ਪਾਓ ਵੀ ਉਹ ਗਿਆ ਤੇ ਮੈਂ ਵੀ ਚੱਲ ਜਾਣਾ। ਦੇਖੋ, ਸਟਰਗਲ ਤੇ ਮੈਂ ਅੱਗੇ ਵੀ ਬਹੁਤ ਕੀਤੀ, ਹੁਣ ਵੀ ਸਟਰਗਲ ਹੀ ਚੱਲ ਰਹੀ ਆ। ਹਾਂਜੀ, ਬਾਕੀ ਜੇ ਹਿਸਾਬ ਨਾਲ ਦੁਨੀਆ ਜਾ ਰਹੀ ਆ, ਇਹ ਨਾ ਹੋਵੇ ਆਉਣ ਵਾਲਾ ਟਾਈਮ, ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਜਾ ਰਹੇ ਆ ਇਦਾਂ ਹੀ ਜਹਾਜ਼ ਭਰ ਕੇ ਹੀ ਵਾਪਸ ਆਉਣਗੇ। ਪਰ ਗੱਲਾਂ ਲੋਕਾਂ ਨੂੰ ਲੱਗਣੀਆਂ ਤੇ ਕੌੜੀਆਂ ਵੀ, ਆਪ ਬੈਠਾ ਸਾਨੂੰ ਸਿੱਖਿਆ ਦਿੰਦਾ, ਪਰ ਸੱਚਾਈ ਇਹੀ ਆ। ਜਾਂ ਤੇ ਤੁਸੀਂ ਦਿਮਾਗ ਨਾਲ ਆਪਣਾ ਦੇਖੋ ਵੀ ਤੁਸੀਂ ਕੀ ਕਰ ਸਕਦੇ, ਕਿਹੜਾ ਸਕਿੱਲ ਹੈਗਾ ਤੁਹਾਡੇ ਕੋਲ, ਕੋਈ ਸਕਿੱਲ ਜਾਂ ਇੱਥੋਂ ਸਿੱਖ ਕੇ ਜਾਓ, ਫਿਰ ਤੇ ਤੁਹਾਡਾ ਦੇਖੋ ਉੱਥੇ ਕੋਈ ਫਿਊਚਰ ਹੈਗਾ। ਜੇ ਕੱਲੀ ਗ੍ਰੈਜੂਏਸ਼ਨ ਕਰਕੇ ਜਾਂ ਕੱਲੀ PR ਨੂੰ ਵੀ ਕੱਲੀ ਨੂੰ ਕੀ ਕਰੋਗੇ ਜੇ ਤੁਹਾਨੂੰ ਕੰਮ ਹੀ ਨਾ ਉੱਥੇ ਜਾ ਕੇ ਲੱਭਾ? ਸੋ ਇਸ ਕਰਕੇ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਇਹ ਆ ਵੀ ਕੋਈ ਸਕਿੱਲ ਚਾਹੀਦਾ ਤੁਹਾਡੇ ਕੋਲ। ਉਹਨਾਂ ਨੂੰ ਵੀ ਸਕਿਲਡ ਵਰਕਰਸ ਦੀ ਲੋੜ ਆ, ਨਾ ਕਿ ਇਕੱਲੇ ਗ੍ਰੈਜੂਏਟਾਂ ਦੀ ਲੋੜ ਆ ਉਹਨਾਂ ਨੂੰ। ਉਹਨਾਂ ਨੂੰ ਕੰਮ ਵਾਲੇ ਬੰਦੇ ਚਾਹੀਦੇ, ਉਹ ਵੀ ਸਕਿਲਡ।